ਕਈ ਵਾਰ ਬੰਦਾ ਆਪਣੀ ਜ਼ਿੰਦਗੀ ਦੀ ਗੱਡੀ ਦਾ ਸਟੀਅਰਿੰਗ ਕਿਸੇ ਦੇ ਹੱਥ ਫੜਾ ਦਿੰਦਾ ਹੈ, ਜਾਣੀ ਆਪਣੀ ਸੋਚਣ ਸ਼ਕਤੀ ਬੰਦ ਕਰਕੇ ਦੂਸਰੇ ਦੇ ਹਿਸਾਬ ਦੇ ਨਾਲ ਚੱਲਦਾ ਹੈ ਤੇ ਫਿਰ ਜਦੋਂ ਦੂਸਰੇ ਦੇ ਹੱਥ ਦੇ ਵਿੱਚ ਤੁਹਾਡੀ ਜ਼ਿੰਦਗੀ ਦੀ ਗੱਡੀ ਦਾ ਸਟੀਅਰਿੰਗ ਹੋਊ, ਫਿਰ ਉਹ ਆਪਣੇ ਮੁਤਾਬਕ ਹੀ ਉਸ ਨੂੰ ਮੋੜੂਗਾ। ਪਰ ਕਈ ਵਾਰ ਇਸ ਦਾ ਨਤੀਜਾ ਬੜਾ ਖਤਰਨਾਕ ਨਿਕਲਦਾ ਹੈ ਤੇ ਉਹ ਤੁਹਾਨੂੰ ਇਹੋ ਜਿਹੇ ਮੋੜ ਤੇ ਲਿਆ ਕੇ ਖੜਾ ਕਰ ਦਿੰਦਾ ਹੈ ਜਿੱਥੋਂ ਫਿਰ ਵਾਪਸ ਮੁੜਨਾ ਬਹੁਤ ਮੁਸ਼ਕਲ ਹੁੰਦਾ ਹੈ। ਅੱਜ ਦੀ ਸੱਚੀ ਕਹਾਣੀ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਪਿਤਾ ਜਿਸ ਨੇ ਉਹ ਕਰ ਦਿੱਤਾ ਜਿਸ ਦੀ ਸ਼ਾਇਦ ਕੋਈ ਵੀ ਕਲਪਨਾ ਨਹੀਂ ਕਰ ਸਕਦਾ, ਤੇ ਫਿਰ ਜਦੋਂ ਤੀਰ ਕਮਾਨ ਦੇ ਵਿੱਚੋਂ ਨਿਕਲ ਜਾਂਦਾ ਹੈ ਤਾਂ ਪਛਤਾਉਣ ਤੋਂ ਬਗੈਰ ਬੰਦੇ ਦੇ ਕੋਲ ਸ਼ਾਇਦ ਹੋਰ ਕੁਝ ਵੀ ਨਹੀਂ ਹੁੰਦਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਬੈਤੂਲ, ਇਸ ਦਾ ਥਾਣਾ ਸਾਰਨੀ, ਥਾਣੇ ਦੇ ਅਧੀਨ ਪੈਂਦੀ ਚੌਂਕੀ ਘੋੜਾ ਡੋਂਗਰੀ। ਇਸ ਚੌਂਕੀ ਦੇ ਵਿੱਚ ਇੱਕ ਬੁੱਢੀ ਔਰਤ ਆਉਂਦੀ ਹੈ ਤੇ ਉਹ ਇੱਕ ਕੰਪਲੇਂਟ ਲਿਖਾਉਂਦੀ ਹੈ ਆਪਣੇ ਪੋਤੇ ਦੇ ਲਾਪਤਾ ਹੋਣ ਦੀ। ਪੋਤੇ ਦਾ ਨਾਂ ਦੀਪਕ ਹੁੰਦਾ ਹੈ। ਉਹ ਦੱਸਦੀ ਹੈ ਕਿ 6 ਫਰਵਰੀ 2024 ਨੂੰ ਮੇਰਾ ਪੋਤਾ ਰਾਤ ਨੂੰ ਘਰੋਂ ਗਿਆ ਪਰ ਵਾਪਸ ਨਹੀਂ ਆਇਆ। ਪੁਲਿਸ ਵਾਲੇ ਉਸ ਬੁੱਢੀ ਔਰਤ ਦੀ ਕੰਪਲੇਂਟ ਲਿਖਦੇ ਨੇ ਤੇ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਨੇ। ਜਾਂਚ ਪੜਤਾਲ ਕੀਤੀ ਜਾਂਦੀ ਹੈ, CCTV ਕੈਮਰੇ ਵਗੈਰਾ ਦੇਖੇ ਜਾਂਦੇ ਨੇ। ਤਾਂ ਸੈਂਟਰਲ ਚੌਂਕ ਦੇ ਵਿੱਚ ਇੱਕ CCTV ਕੈਮਰੇ ਦੇ ਵਿੱਚ ਦੋ ਬੰਦੇ ਦੀਪਕ ਨੂੰ ਕਾਰ ਦੇ ਵਿੱਚ ਬਿਠਾਉਂਦੇ ਨਜ਼ਰ ਆਉਂਦੇ ਨੇ। ਪੁਲਿਸ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਜੋ ਦੀਪਕ ਹੈ ਉਸ ਦਾ ਉਸ ਦੇ ਪਿਤਾ ਅਨਿਲ ਦੇ ਨਾਲ ਸੰਪਤੀ ਦਾ ਰੌਲਾ ਗਾ। ਪਰ ਪੁਲਿਸ ਵਾਲੇ ਇਹ ਵੀ ਸੋਚਦੇ ਆ ਕਿ ਸੰਪਤੀ ਦੇ ਪਿੱਛੇ ਇੱਕ ਪਿਤਾ ਆਪਣੇ ਪੁੱਤਰ ਦਾ ਕਤਲ ਨਹੀਂ ਕਰ ਸਕਦਾ। ਪਰ ਫਿਰ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਫਿਰ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਦੀਪਕ ਦੇ ਪਿਤਾ ਦੇ ਨਾਲ ਨਾਲ ਦੀਪਕ ਦੀ ਸੌਤੇਲੀ ਮਾਂ ਤੇ ਉਸ ਦੀ ਇੱਕ ਭੈਣ ਹੈ ਜਿਸ ਦਾ ਨਾਂ ਆਰਤੀ ਹੈ, ਉਹ ਵੀ ਸੌਤੇਲੀ ਹੈ। ਪੁਲਿਸ ਨੇ ਸੋਚਿਆ ਕਿ ਇਸ ਵਿੱਚ ਦੀਪਕ ਦੀ ਸੌਤੇਲੀ ਮਾਂ ਤੇ ਸੌਤੇਲੀ ਭੈਣ ਆਰਤੀ ਦੀ ਕੋਈ ਨਾ ਕੋਈ ਭੂਮਿਕਾ ਹੋ ਸਕਦੀ ਆ। ਹੁਣ ਬੈਤੂਲ ਦੇ SP Siddharth Chaudhary ਚੌਂਕੀ ਇੰਚਾਰਜ ਨੂੰ ਹੁਕਮ ਦਿੰਦੇ ਨੇ ਕਿ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰੋ। ਤਾਂ ਹੁਣ ਅਨਿਲ ਜੋ ਦੀਪਕ ਦੀ ਸੌਤੇਲੀ ਮਾਂ ਹੁੰਦੀ ਆ ਉਸ ਦੀ ਤੇ ਆਰਤੀ ਦੀ, ਤਿੰਨਾਂ ਦੀ ਕਾਲ ਡਿਟੇਲ ਕਢਾਈ ਜਾਂਦੀ ਹੈ ਤੇ ਲੋਕੇਸ਼ਨ ਕਢਵਾਈ ਜਾਂਦੀ ਹੈ। ਇਹਨਾਂ ਦੀ 6 ਫਰਵਰੀ ਰਾਤ ਦੀ ਲੋਕੇਸ਼ਨ ਸੈਂਟਰਲ ਚੌਂਕ ਦੀ ਆਉਂਦੀ ਹੈ, ਜਿਸ ਵਿੱਚ ਅਨਿਲ ਤੇ ਅਨਿਲ ਦੀ ਬੇਟੀ ਆਰਤੀ ਤੇ ਇੱਕ ਹੋਰ ਮੁੰਡਾ ਜਿਸ ਦਾ ਨਾਂ ਨਵੀਨ ਹੁੰਦਾ ਹੈ, ਇਹਨਾਂ ਤਿੰਨਾਂ ਦੀ ਜੋ ਲੋਕੇਸ਼ਨ ਹੁੰਦੀ ਹੈ ਉਹ ਸੈਂਟਰਲ ਚੌਂਕ ਦੀ ਆਉਂਦੀ ਹੈ। ਹੁਣ ਪੁਲਿਸ ਦਾ ਸ਼ੱਕ ਯਕੀਨ ਵਿੱਚ ਬਦਲਣਾ ਸ਼ੁਰੂ ਹੋ ਚੁੱਕਿਆ ਸੀ ਕਿ ਹੋਵੇ ਨਾ ਹੋਵੇ ਅਨਿਲ ਨੇ ਹੀ ਦੀਪਕ ਨੂੰ ਗਾਇਬ ਕੀਤਾ ਹੈ। ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਜੋ ਆਰਤੀ ਹੁੰਦੀ ਹੈ ਤੇ ਜੋ ਨਵੀਨ ਹੁੰਦਾ ਹੈ, ਜਿਨ੍ਹਾਂ ਦੀ ਲੋਕੇਸ਼ਨ ਸੈਂਟਰਲ ਚੌਂਕ ਦੀ ਆ ਰਹੀ ਸੀ, ਯਾਨੀ ਤਿੰਨਾਂ ਦੇ ਫੋਨਾਂ ਦੀ ਲੋਕੇਸ਼ਨ ਇੱਕ ਆ ਰਹੀ ਸੀ, ਅਨਿਲ, ਆਰਤੀ ਤੇ ਨਵੀਨ ਦੀ। ਹੁਣ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਜਦੋਂ ਇਹਨਾਂ ਦੇ ਮੋਬਾਈਲਾਂ ਦੀ CDR ਕਢਵਾਈ ਜਾਂਦੀ ਹੈ ਕਿ ਜੋ ਨਵੀਨ ਹੈ ਤੇ ਆਰਤੀ ਹੈ, ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਘੰਟਿਆਂ ਬੱਧੀ ਗੱਲ ਹੁੰਦੀ ਸੀ। ਫਿਰ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਨਵੀਨ ਹੈ ਉਹ ਆਰਤੀ ਦਾ ਬੁਆਏਫਰੈਂਡ ਹੈ ਤੇ ਇਸ ਗੱਲ ਦਾ ਇਸ ਦੇ ਮਾਤਾ-ਪਿਤਾ ਨੂੰ ਵੀ ਪਤਾ ਸੀ। ਪੁਲਿਸ ਇਹਨਾਂ ਨੂੰ ਥਾਣੇ ਬੁਲਾਉਂਦੀ ਹੈ, ਪਰ ਉਸ ਤੋਂ ਪਹਿਲਾਂ ਹੀ ਇਹ ਤਿੰਨੋਂ ਫਰਾਰ ਹੋ ਜਾਂਦੇ ਨੇ। ਪਰ ਜੋ ਅਨਿਲ ਹੁੰਦਾ ਹੈ ਉਸ ਨੂੰ ਭੋਪਾਲ ਦੇ ਵਿੱਚੋਂ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਉਹ ਕਹਿੰਦਾ ਕਿ ਮੈਨੂੰ ਦੀਪਕ ਬਾਰੇ ਕੁਝ ਵੀ ਨਹੀਂ ਪਤਾ, ਜਾਣੀ ਉਹ ਟਾਲ ਮਟੋਲ ਕਰਦਾ ਹੈ, ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ। ਪਰ ਜੋ ਪੁਲਿਸ ਹੁੰਦੀ ਹੈ ਤਾਂ ਉਸ ਨੂੰ ਪੁੱਛਦੀ ਹੈ ਕਿ ਜੇ ਤੇਰਾ ਦੀਪਕ ਦੀ ਗੁੰਮਸ਼ੁਦਗੀ ਪਿੱਛੇ ਹੱਥ ਨਹੀਂ, ਜੇ ਤੈਨੂੰ ਕੁਝ ਨਹੀਂ ਪਤਾ ਤਾਂ ਤੂੰ ਫਰਾਰ ਕਿਉਂ ਹੋਇਆ, ਤੂੰ ਸਾਡੇ ਕੋਲ ਕਿਉਂ ਨਹੀਂ ਆਇਆ? ਤਾਂ ਹੁਣ ਜੋ ਅਨਿਲ ਸੀ ਉਸ ਕੋਲ ਕੋਈ ਵੀ ਜਵਾਬ ਨਹੀਂ ਸੀ। ਪੁਲਿਸ ਹੁਣ ਜਦੋਂ ਹੋਰ ਸਖਤੀ ਉਸ ਉੱਪਰ ਕਰਦੀ ਹੈ ਤਾਂ ਉਹ ਮੰਨ ਜਾਂਦਾ ਹੈ। ਉਹ ਕਹਿੰਦਾ ਕਿ ਹਾਂ, ਮੈਂ ਹੀ ਆਪਣੀ ਬੇਟੀ ਆਰਤੀ ਤੇ ਨਵੀਨ ਦੇ ਨਾਲ ਮਿਲ ਕੇ ਜੋ ਦੀਪਕ ਹੁੰਦਾ ਹੈ ਉਸ ਦਾ ਕਤਲ ਕੀਤਾ ਹੈ। ਨਰਮਦਾਪੁਰਮ ਵਾਲੀ ਨਦੀ ਨਰਮਦਾ ਦੇ ਵਿੱਚ ਉਸ ਨੂੰ ਸੁੱਟ ਦਿੱਤਾ ਉਸ ਦਾ ਕਤਲ ਕਰਨ ਤੋਂ ਬਾਅਦ। ਹੁਣ ਦੀਪਕ ਦੀ ਲਾਸ਼ ਦੀ ਤਲਾਸ਼ ਕੀਤੀ ਜਾਂਦੀ ਹੈ ਨਰਮਦਾ ਨਦੀ ਦੇ ਵਿੱਚ ਤੇ ਲਾਸ਼ ਮਿਲ ਜਾਂਦੀ ਹੈ। ਜੋ ਅਨਿਲ ਹੁੰਦਾ ਇਹ ਦੱਸਦਾ ਹੈ ਕਿ ਜੋ ਦੀਪਕ ਹੈ ਉਹ ਮੇਰਾ ਸੌਤੇਲਾ ਪੁੱਤ ਹੈ। ਜਦੋਂ ਦੀਪਕ 5 ਸਾਲਾਂ ਦਾ ਸੀ ਤਾਂ ਇਸ ਦੀ ਮਾਂ ਦੀ ਮੌਤ ਹੋ ਗਈ। ਮੌਤ ਤੋਂ ਬਾਅਦ ਜੋ ਅਨਿਲ ਹੁੰਦਾ ਉਸ ਨੇ ਦੂਸਰਾ ਵਿਆਹ ਕਰਵਾ ਲਿਆ, ਪਰ ਜੋ ਅਨਿਲ ਦੇ ਮਾਤਾ-ਪਿਤਾ ਸੀ, ਜਾਣੀ ਦੀਪਕ ਦੇ ਦਾਦਾ ਦਾਦੀ ਸੀ, ਉਹ ਇਸ ਵਿਆਹ ਦੇ ਵਿਰੁੱਧ ਸੀ।
ਉਹ ਕਹਿੰਦੇ ਸੀ ਕਿ ਜੇ ਤੂੰ ਦੂਸਰਾ ਵਿਆਹ ਕਰਵਾ ਲਿਆ ਤਾਂ ਜੋ ਤੇਰੀ ਦੂਸਰੀ ਪਤਨੀ ਹੋਊਗੀ, ਉਹ ਦੀਪਕ ਦਾ ਖਿਆਲ ਨਹੀਂ ਰੱਖੇਗੀ, ਇਸ ਦੇ ਨਾਲ ਦਰਿਆਤ ਕਰੇਗੀ। ਇਸ ਲਈ ਉਹ ਇਸ ਗੱਲ ਨੂੰ ਪਸੰਦ ਨਹੀਂ ਕਰਦੇ ਸੀ, ਪਰ ਅਨਿਲ ਨੇ ਫਿਰ ਵੀ ਦੂਸਰਾ ਵਿਆਹ ਕਰਵਾ ਲਿਆ। ਤਾਂ ਜੋ ਅਨਿਲ ਦਾ ਪਿਤਾ ਹੁੰਦਾ ਹੈ, ਉਹ ਅਨਿਲ ਨੂੰ ਘਰੋਂ ਕੱਢ ਦਿੰਦਾ ਹੈ ਤੇ ਹੁਣ ਅਨਿਲ ਕਿਤੇ ਹੋਰ ਜਾ ਕੇ ਕਿਰਾਏ ਤੇ ਰਹਿਣ ਲੱਗ ਜਾਂਦਾ ਹੈ। ਜੋ ਇਸ ਦੀ ਪਤਨੀ ਹੁੰਦੀ ਹੈ ਅਨਿਲ ਦੀ, ਉਹ ਇਸ ਨੂੰ ਕਹਿੰਦੀ ਹੈ ਕਿ ਤੂੰ ਆਪਣੇ ਮਾਤਾ-ਪਿਤਾ ਤੋਂ ਸੰਪਤੀ ਵਿੱਚੋਂ ਹਿੱਸਾ ਮੰਗ, ਕਿਉਂਕਿ ਅਨਿਲ ਦੀ ਜੋ ਆਮਦਨ ਹੁੰਦੀ ਹੈ ਜ਼ਿਆਦਾ ਨਹੀਂ ਹੁੰਦੀ। ਇਸ ਤੇ ਇੱਕ ਬੇਟੀ ਵੀ ਹੋ ਜਾਂਦੀ ਹੈ ਜਿਸ ਦਾ ਨਾਂ ਆਰਤੀ ਹੁੰਦਾ। ਪਰ ਅਨਿਲ ਨੂੰ ਲੱਗਦਾ ਕਿ ਸਮਾਂ ਪੈ ਕੇ ਸਭ ਕੁਝ ਠੀਕ ਹੋ ਜਾਵੇਗਾ, ਪਰ ਠੀਕ ਕੁਝ ਨਹੀਂ ਹੁੰਦਾ। ਜੋ ਅਨਿਲ ਦੇ ਮਾਤਾ-ਪਿਤਾ ਦੀਪਕ ਦੇ ਦਾਦਾ-ਦਾਦੀ ਹੁੰਦੇ ਨੇ, ਉਹ ਜਿੰਨੀ ਵੀ ਸੰਪਤੀ ਸੀ, ਜਦੋਂ ਅਨਿਲ ਆਪਣੇ ਮਾਤਾ-ਪਿਤਾ ਆਪਣਾ ਹਿੱਸਾ ਮੰਗਦਾ ਤਾਂ ਜੋ ਦੀਪਕ ਦੇ ਦਾਦਾ ਦਾਦੀ ਜਾਣੀ ਅਨਿਲ ਦੇ ਮਾਤਾ ਪਿਤਾ ਸੀ, ਉਹ ਦੀਪਕ ਦੇ ਨਾਂ ਸਾਰੀ ਜਾਇਦਾਦ ਲਵਾ ਦਿੰਦੇ ਨੇ। ਜੋ ਅਨਿਲ ਹੁੰਦਾ ਹੈ, ਅਨਿਲ ਦੀ ਘਰਵਾਲੀ ਤੇ ਉਸ ਦੀ ਜੋ ਬੇਟੀ ਹੁੰਦੀ ਹੈ, ਉਹ ਦੀਪਕ ਦੇ ਨਾਲ ਲੜਾਈ ਝਗੜਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਹੁਣ ਅਸੀਂ ਇਸ ਸੰਪਤੀ ਵਿੱਚੋਂ ਕੁਝ ਵੀ ਨਹੀਂ ਲੈ ਸਕਦੇ। ਜਦੋਂ ਹੁਣ ਇਹਨਾਂ ਨੂੰ ਲੱਗਦਾ ਕਿ ਸਾਨੂੰ ਜਾਇਦਾਦ ਦੇ ਵਿੱਚੋਂ ਕੁਝ ਵੀ ਨਹੀਂ ਮਿਲੇਗਾ, ਉਹ ਸਾਰੀ ਜਾਇਦਾਦ ਜੋ ਦੀਪਕ ਦੇ ਦਾਦਾ ਦਾਦੀ ਹੁੰਦੇ ਆ, ਉਹਨਾਂ ਨੇ ਉਸ ਦੇ ਨਾਂ ਕਰ ਦਿੱਤੀ। ਤਾਂ ਹੁਣ ਜੋ ਅਨਿਲ ਦੀ ਬੇਟੀ ਹੁੰਦੀ ਆ ਆਰਤੀ, ਉਹ ਇੱਕ ਪਲਾਨ ਬਣਾਉਂਦੀ ਹੈ ਆਪਣੇ ਬੁਆਏਫ੍ਰੈਂਡ ਨਵੀਨ ਦੇ ਨਾਲ। ਹੁਣ ਆਰਤੀ ਇੱਕ ਸਿਮ ਕਾਰਡ ਖਰੀਦਦੀ ਹੈ ਤੇ Facebook ਉੱਤੇ ਇੱਕ ਆਈਡੀ ਬਣਾਉਂਦੀ ਹੈ ਜਿਸ ਦਾ ਨਾਂ ਸ਼ਰੂਤੀ ਮਹਿਤਾ ਰੱਖਦੀ ਹੈ ਤੇ ਇਹ ਆਈਡੀ ਦੇ ਨਾਲ ਦੀਪਕ ਨਾਲ ਸੰਪਰਕ ਕਰਦੀ ਹੈ, ਇਸ ਨਾਲ ਚੈਟ ਕਰਦੀ ਹੈ। ਚੈਟ ਤੋਂ ਬਾਅਦ ਨੰਬਰ ਐਕਸਚੇਂਜ ਹੁੰਦੇ ਨੇ। ਹੁਣ ਇਹ ਗੱਲਾਂ ਬਾਤਾਂ ਕਰਦੀ ਹੈ ਤੇ ਇਹ ਉਸ ਦੇ ਨਾਲ ਉਤੇਜਿਤ ਕਰਨ ਵਾਲੀਆਂ ਗੱਲਾਂ ਕਰਦੀ ਹੈ। ਹੁਣ ਇਹਨਾਂ ਦੀ ਕਾਫੀ ਗੱਲਬਾਤ ਹੋਣ ਲੱਗ ਜਾਂਦੀ ਹੈ। ਦੀਪਕ ਨੂੰ ਲੱਗਦਾ ਹੈ ਕਿ ਜੋ ਸ਼ਰੂਤੀ ਮਹਿਤਾ ਹੈ ਉਸ ਦੇ ਨਾਲ ਉਸ ਦਾ ਪਿਆਰ ਹੋ ਗਿਆ। ਹੁਣ ਜੋ ਆਰਤੀ ਹੁੰਦੀ ਹੈ, ਸ਼ਰੂਤੀ ਮਹਿਤਾ ਬਣ ਕੇ ਦੀਪਕ ਦੇ ਨਾਲ ਗੱਲ ਕਰਦੀ ਹੁੰਦੀ ਹੈ ਤੇ ਇਹ 6 ਫਰਵਰੀ ਦੀ ਰਾਤ ਨੂੰ ਦੀਪਕ ਨੂੰ ਰੇਲਵੇ ਸਟੇਸ਼ਨ ਤੇ ਬੁਲਾਉਂਦੀ ਹੈ ਕਿ ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ। ਤੇ ਹੁਣ ਦੀਪਕ ਨੂੰ ਲੱਗਦਾ ਹੈ ਕਿ ਮੈਂ ਜਾ ਕੇ ਸ਼ਰੂਤੀ ਮਹਿਤਾ ਨੂੰ ਮਿਲਾਂਗਾ, ਪਰ ਸੈਂਟਰਲ ਚੌਂਕ ਦੇ ਵਿੱਚ ਹੀ ਜੋ ਦੀਪਕ ਹੁੰਦਾ, ਇਸ ਨੂੰ ਅਨਿਲ, ਨਵੀਨ ਤੇ ਆਰਤੀ ਮਿਲ ਜਾਂਦੇ ਨੇ ਤੇ ਹੁਣ ਧੱਕੇ ਦੇ ਨਾਲ ਜੋ ਅਨਿਲ ਤੇ ਨਵੀਨ ਹੁੰਦੇ ਆ, ਉਹ ਇਸ ਨੂੰ ਗੱਡੀ ਦੇ ਵਿੱਚ ਬਿਠਾ ਲੈਂਦੇ ਨੇ, ਕਾਰ ਦੇ ਵਿੱਚ ਸੁੱਟ ਲੈਂਦੇ ਨੇ।
ਉਸ ਤੋਂ ਬਾਅਦ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਇਸ ਦਾ ਗਲ ਘੁੱਟ ਦਿੱਤਾ ਜਾਂਦਾ ਹੈ। ਗਲ ਘੁੱਟਣ ਤੋਂ ਬਾਅਦ ਇੱਥੋਂ 70 ਕਿਲੋਮੀਟਰ ਦੂਰ ਨਰਮਦਾਪੁਰਮ ਦੀ ਨਰਮਦਾ ਨਦੀ ਦੇ ਵਿੱਚ ਇਸ ਨੂੰ ਲਿਜਾ ਕੇ ਸੁੱਟ ਦਿੱਤਾ ਜਾਂਦਾ ਹੈ ਤੇ ਇਹਨਾਂ ਨੂੰ ਲੱਗਦਾ ਕਿ ਹੁਣ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ ਤੇ ਜੋ ਸੰਪਤੀ ਆ ਉਹ ਆਪਣੇ ਆਪ ਸਾਨੂੰ ਮਿਲ ਜਾਵੇਗੀ। ਪਰ ਹੁੰਦਾ ਇਸ ਤੋਂ ਬਿਲਕੁਲ ਉਲਟ ਹੈ। ਜੋ CCTV ਕੈਮਰੇ ਲੱਗੇ ਹੁੰਦੇ ਆ, ਉਹਨਾਂ ਦੇ ਵਿੱਚ ਇਹ ਫੁਟੇਜ ਆ ਜਾਂਦੀ ਹੈ ਤੇ ਇੱਕ ਟੁੱਟੀ ਹੋਈ ਘੜੀ ਉੱਥੋਂ ਮਿਲਦੀ ਹੈ, ਜਿਸ ਤੋਂ ਇਹ ਜੋ ਕਤਲ ਦਾ ਰਾਜ਼ ਸੀ ਉਹ ਖੁੱਲ੍ਹ ਜਾਂਦਾ ਹੈ ਤੇ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਇਹਨਾਂ ਉੱਤੇ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਿਤਾ ਨੇ ਆਪਣੇ ਪੁੱਤਰ ਦਾ ਕਤਲ ਕਰ ਦਿੱਤਾ, ਕਿਉਂਕਿ ਪਿਤਾ ਸ਼ਾਇਦ ਇਹ ਨਹੀਂ ਚਾਹੁੰਦਾ ਸੀ, ਸ਼ਾਇਦ ਉਹ ਇਹ ਨਾ ਸੋਚ ਸਕਦਾ, ਪਰ ਜਦੋਂ ਉਸ ਦੀ ਪਤਨੀ ਤੇ ਉਸ ਦੀ ਬੇਟੀ ਰਲ ਗਈਆਂ ਤਾਂ ਉਹਨਾਂ ਨੇ ਇੱਕ ਪਿਤਾ ਨੂੰ ਹੀ ਆਪਣੇ ਪੁੱਤਰ ਦਾ ਕਾਤਲ ਬਣਾ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।